ਦੁਨੀਆ ਬਹੁਤ ਰੰਗੀ ਆ, ਇਹ ਆਪਾਂ ਸਾਰੇ ਜਾਣਦੇ ਆ। ਇੱਥੇ ਤਰ੍ਹਾਂ ਤਰ੍ਹਾਂ ਦੇ ਲੋਕ ਰਹਿੰਦੇ ਆ, ਆਪਣੇ ਮਿੱਤਰ ਵੀ ਬਹੁਤ ਹੁੰਦੇ ਆ, ਪਰ ਮਿੱਤਰ ਕਿਹੜੇ ਕਦੋਂ ਕੰਮ ਆਉਣੇ ਆ, ਇਹ ਸਮਾਂ ਦੱਸਦਾ। ਪਹਿਲਾਂ ਆਪਾਂ ਨੂੰ ਸਾਰੇ ਕਹਿੰਦੇ ਆ, ਸਾਰੇ ਲੱਗਦੇ ਵੀ ਨਾਲ ਖੜ੍ਹਨ ਵਾਲੇ ਆ, ਟਾਈਮ ਪੈਣ 'ਤੇ ਪਤਾ ਲੱਗਦਾ ਕਿਹੜਾ ਖੜ੍ਹਦਾ, ਕਿਹੜਾ ਭੱਜਦਾ, ਕਿਹੜਾ ਦੱਬਦਾ। ਆਪਣੇ 'ਤੇ ਆ ਜੇ ਕਿਤੇ ਮਾੜਾ ਸਮਾਂ ਕਿਸੇ 'ਤੇ ਵੀ, ਕੁਛ ਮਿੱਤਰ ਹੁੰਦੇ ਆ ਜਿਹੜੇ ਮਾੜੇ ਸਮੇਂ ਵਿੱਚੋਂ ਕੱਢਣ ਵਾਲੇ ਹੁੰਦੇ ਆ, ਖੜ੍ਹਨ ਵਾਲੇ ਹੁੰਦੇ ਆ। ਕੁਛ ਮਿੱਤਰ ਹੁੰਦੇ ਆ ਮਾੜੇ ਸਮੇਂ 'ਚੋਂ ਕੱਢਣ ਵਾਲੇ, ਕੁਛ ਹੁੰਦੇ ਆ ਸਮਾਂ ਮਾੜਾ ਆਉਣ 'ਤੇ ਭੱਜਣ ਵਾਲੇ। ਇੱਕ ਤੀਜੀ ਕੈਟਾਗਰੀ ਹੋਰ ਆ, ਜਦੋਂ ਮਾੜਾ ਸਮਾਂ ਆ ਜੇ ਦੱਬਣ ਵਾਲੇ। ਹੁਣ ਤੁਸੀਂ ਕਹੋਗੇ, ਯਾਰ ਦੋ ਤਾਂ ਸੁਣੇ ਆ, ਕੱਢਣ ਵਾਲੇ ਮਾੜੇ ਸਮੇਂ 'ਚੋਂ ਤੇ ਭੱਜਣ ਵਾਲੇ ਆ, ਤੀਜੇ ਕੌਣ ਆ ਦੱਬਣ ਵਾਲੇ? ਤੁਹਾਨੂੰ ਇਹਦੇ ਬਾਰੇ ਦੱਸਦਾ। ਜਿਹੜੇ ਦੱਬਣ ਵਾਲੇ ਹੁੰਦੇ ਆ, ਸਭ ਤੋਂ ਖਤਰਨਾਕ ਹੁੰਦੇ ਆ। ਇਸ ਤਾਂਘ 'ਚ ਹੁੰਦੇ ਆ ਇਹ ਵੀ ਕਿਸੇ ਨੂੰ ਪੈ ਗਈ ਹੁਣ ਲੋੜ, ਹੁਣ ਇਹ ਪੈਸੇ ਮੰਗੂਗਾ ਤਾਂ ਇਹਨੂੰ ਹੁਣ ਦੱਬ ਲਓ। ਦੱਬਣਾ ਕਿਵੇਂ ਆ? ਉਹਨੂੰ ਕਹਿਣਾ, ਯਾਰ ਮੇਰੇ ਕੋਲ ਤਾਂ ਪੈਸੇ ਹੈ ਨਹੀਂ ਗੇ, ਮੇਰਾ ਕੋਈ ਗਾਂਹ ਬੰਦਾ ਹੈਗਾ, ਉਹ ਤੋਂ ਪੈਸੇ ਤੈਨੂੰ ਦਵਾ ਦਿੰਦੇ ਆ, ਜਿਹੜੀ ਤੇਰੇ ਕੋਲ ਜ਼ਮੀਨ ਭੂਰਾ ਹੈਗੀ ਆ ਉਹ ਵੇਚ ਦੇ ਜਾਂ ਗਹਿਣੇ ਰੱਖ ਦੇ ਜਾਂ ਵਿਆਜ 'ਤੇ ਲੈ ਲਾ ਉੱਦਾਂ। ਅਤੇ ਜਿਹੜਾ ਬੰਦਾ ਮਜਬੂਰੀ 'ਚ ਫਸਿਆ ਹੁੰਦਾ, ਉਹ ਸੋਚਦਾ, ਯਾਰ ਮੇਰਾ ਮਿੱਤਰ ਆ ਇਹ, ਇਹ ਝੂਠ ਥੋੜ੍ਹਾ ਬੋਲਦਾ ਹੋਊਗਾ। ਉਹ ਕਹਿੰਦਾ, ਯਾਰ ਤੂੰ ਕੋਈ ਨਾ ਵਿਆਜ 'ਤੇ ਦਵਾ ਦੇ ਜਾਂ ਮੈਂ ਜਗ੍ਹਾ ਵੇਚ ਦਿੰਦਾ ਵਾਂ। ਖਰੀਦਣੀ ਆਪ ਹੁੰਦੀ ਆ ਘੱਟ ਰੇਟ 'ਤੇ। ਇਹ ਲੋਕ ਹੁੰਦੇ ਦੱਬਣ ਵਾਲੇ ਵੀ ਹੁਣ ਦੱਬ ਲਓ, ਇਹਨੂੰ ਲੋੜ ਆ। ਜੇਕਰ ਤੁਸੀਂ ਕਦੇ ਮਦਦ ਕਰਨੀ ਆ ਜਾਂ ਮਦਦ ਨਹੀਂ ਕਰਨੀ, ਚੀਜ਼ ਖਰੀਦਣੀ ਆ, ਯਾਰ ਪੂਰੇ ਰੇਟ 'ਤੇ ਲੈ ਲਓ। ਗੱਲ ਘੁੰਮ ਘੁਮਾ ਕੇ ਕਿਸੇ ਨੂੰ ਮੋਢੀ ਮੂਹਰੇ ਬਣਾ ਕੇ ਹੋਰ ਖਰੀਦਣੀ ਆਪ ਆ, ਇਹ ਸਭ ਤੋਂ ਮਾੜੇ ਹੁੰਦੇ ਆ। ਇਹ ਬਹੁਤ ਮਾੜੀ ਗੱਲ ਆ। ਬਾਕੀ ਬਈ ਜਿਹੜੇ ਤੁਹਾਨੂੰ ਮਾੜਾ ਸਮਾਂ ਆਉਣ ਤੋਂ ਕੱਢਣ ਵਾਲੇ ਹੁੰਦੇ ਆ, ਮਾੜੇ ਸਮੇਂ 'ਚੋਂ ਕੱਢਣ ਵਾਲੇ ਹੁੰਦੇ ਆ, ਉਹਨਾਂ ਨੂੰ ਹਮੇਸ਼ਾ ਯਾਦ ਰੱਖੋ। ਜਿਹੜੇ ਭੱਜਣ ਵਾਲੇ ਹੁੰਦੇ ਆ, ਉਹਨਾਂ ਨੂੰ ਵੀ ਯਾਦ ਰੱਖਣਾ ਜ਼ਰੂਰੀ ਆ, ਕਿਉਂਕਿ ਪਤਾ ਲੱਗ ਜਾਂਦਾ ਵਾ ਕਿਹੜਾ ਖਰਾ, ਕਿਹੜਾ ਖੋਟਾ। ਬਾਕੀ ਜਿਹੜੇ ਦੱਬਣ ਵਾਲੇ ਆ, ਇਹਨਾਂ ਨੂੰ ਤਾਂ ਕਦੇ ਵੀ ਨਾ ਭੁੱਲਿਓ। ਪਤਾ ਆਪਾਂ ਨੂੰ ਲੱਗ ਜਾਂਦਾ ਵੀ ਚੀਜ਼ ਕੀ ਆ, ਕਿਉਂ ਸਮਾਂ ਆਉਣ 'ਤੇ ਪਤਾ ਇਹਨਾਂ ਨੂੰ ਲੱਗ ਜੂਗਾ, ਲੱਗ ਜਾਂਦਾ ਵੀ ਆ। ਬਾਕੀ ਬਾਈ ਦਿਨ ਇੱਕੋ ਜਿਹੇ ਰਹਿੰਦੇ ਨਹੀਂ ਗੇ, ਜੇ ਕਿਸੇ ਦੇ ਰਾਤ ਅੱਜ ਕੱਲ੍ਹ ਦਿਨ ਵੀ ਹੋਣਾ ਵਾ, ਸਮਾਂ ਬਦਲਦਾ ਰਹਿੰਦਾ ਵਾ। ਖਾਸ ਖਿਆਲ ਰੱਖਿਓ। Okay, thank you.